ਉਹ ਨਗਰ ਕਾ ਦਾ ਜਿੱਥੇ ਬੰਦਗੀ ਨਹੀਂ ਕਰਦੇਓ ਤਾਂ ਉਜਾੜ ਹੈ ਜਿੱਥੈ ਨਾਮ ਜਪੀਐ ਪ੍ਰਭ ਪਿਆਰੇ ਛੇ ਅਸਥਲ ਸੋਇਨ ਚਵਾਰੇ ਜਿੱਥੈ ਨਾਮ ਨਾ ਜਪੀਐ ਮੇਰੇ ਗੋਵਿੰਦਾ ਸਹੀ ਨਗਰ ਉਜਾੜੀ ਜੀਓ ਬੜੇ ਸਰਲ ਅਰਥ ਨੇ ਜੀ ਸਤਿਗੁਰੂ ਇੱਥੇ ਕਹਿ ਰਹੇ ਨੇ ਜਿੱਥੈ ਨਾਮ ਜਪੀਐ ਪ੍ਰਭ ਪਿਆਰੇ ਸਿਰਫ ਜੋਸੀ ਸੁਣ ਲੈ ਸਾਉ ਦੇ ਅਰਥ ਕਰਕੇ ਅੱਗੇ ਬੇਨਤੀ ਕਰਾਂਗਾ ਫਤਿਗ ਜਾਵਾਂਗਾ ਕਿ ਜਿਸ ਥਾਂ ਤੇ ਪਿਆਰੇ ਪ੍ਰਭੂ ਦੇ ਸ਼ਬਦ ਸੀ ਜਿੱਥੈ ਨਾਮ ਜਪੀਐ ਪ੍ਰਭ ਪਿਆਰੇ ਪ੍ਰਭ ਪਿਆਰੇ ਪਿਆਰੇ ਪ੍ਰਭੂ ਜੀ ਵੈਗੁਰੂ ਜੀ ਜਿਸ ਜਗਾ ਤੇ ਉਹਨਾਂ ਦਾ ਨਾਮ ਜਪਿਆ ਜਾਂਦਾ ਹੈ ਸੇ ਅਸਥਲ ਇੱਕ ਸ਼ਬਦ ਸੀ ਵਰਤਿਆ ਮਾਰੂਥਲ ਇੱਥੇ ਅਸਥਲ ਦਾ ਅਰਥ ਹੋਵੇ ਰੇਤ ਦੇ ਟਿੱਬੇ ਰੇਤ ਦਾ ਇਲਾਕਾ ਉੱਥੇ ਕੋਈ ਵਸੋ ਨਾ ਹੋਵੇ ਸਿਰਫ ਤਪ ਦੀ ਕੋਈ ਰੇਤ ਹੋਵੇ ਹਜ਼ੂਰ ਕਹਿੰਦੇ ਸੱਚ ਏਵੇ ਕਿ ਰੇਤ ਦੇ ਟਿੱਬੇ ਤੇ ਰੇਤਲੀ ਧਰਤੀ ਤੇ ਮਾਰੂਥਲ ਕਹਿ ਲੋ ਜਿੱਥੇ ਰੁਕ ਦੀ ਪਦਾਇਸ਼ ਵੀ ਨਹੀਂ ਹੁੰਦੀ ਜੇ ਕੋਈ ਇਬਾਦਤ ਵਾਲਾ ਉਸ ਮਾਰੂਥਲ ਵਿੱਚ ਬੈਠ ਕੇ ਬੰਦਗੀ ਕਰਦਾ ਹੈ ਸੱਚ ਇਹ ਉਹ ਮਾਰੂਥਲ ਨਹੀਂ ਉਹ ਸੋਨੇ ਦੇ ਚੁਬਾਰੇ ਬਣ ਜਾਂਦੇ ਆ ਆਪਾਂ ਸੁਣ ਭਾਈ ਸਾਹਿਬ ਪੜ੍ਹ ਰਹੇ ਸਨ ਸੁਣ ਰਹੇ ਸਨ ਜਿੱਥੇ ਨਾਮ ਜਪੀਐ ਪ੍ਰਭ ਪਿਆਰੇ ਸੇ ਅਸਥਲ ਉਹ ਥਲ ਉਹ ਰੇਤੇ ਵਾਲਾ ਥਲ ਉਹ ਮਾਰੂਥਲ ਸੇ ਅਸਥਲ ਸੋਹਣ ਚੋਬਾਰੇ ਉਥੇ ਸਤਗੁਰਾਂ ਨੇ ਊੜਾ ਔਂਕੜ ਪਾਏ ਅੱਜ ਦੀ ਪੰਜਾਬੀ ਚ ਆਪਾਂ ਹੋ ਸਕਦਾ ਹੋੜਾ ਪਾ ਦੇ। ਮਹਾਰਾਜ ਕਹਿੰਦੇ ਨੇ ਉਹ ਸੋਨੇ ਦੇ ਚਬਾਰੇ ਨੇ। ਤੇ ਮਹਾਰਾਜ ਜਿੱਥੇ ਸੋਨੇ ਦੇ ਘਰ ਹੋਣ ਨਗਰ ਵਸਿਆ ਹੋਵੇ ਘਰਾਂ ਦੀ ਕੀਮਤ ਅਰਬਾਂ ਰੁਪਈਆ ਵਿੱਚ ਹੋਵੇ। ਮਹਾਰਾਜ ਕਹਿੰਦੇ ਛੱਡ ਪਰਾਂ ਉਹ ਨਗਰ ਕਹਦਾ ਜਿੱਥੇ ਬੰਦਗੀ ਨਹੀਂ ਕਰਦੇ ਉਹ ਤਾਂ ਉਜਾੜ ਹੈ। ਸ਼ਬਦ ਸੁਣ ਰਹੇ ਸਾਂ ਜਿੱਥੇ ਨਾਮ ਜਪਿਆ ਪ੍ਰਭ ਪਿਆਰੇ ਸੇ ਆਸਥਿਲ ਸੋਇਨ ਚੋ ਬਾਰੇ ਜਿੱਥੈ ਨਾਮ ਨਾ ਜਪੀਐ ਮੇਰੇ ਕੋਈਂਦਾ ਸੋਈ ਨਗਰ ਉਜਾੜੀ ਜੀ ਉਹ ਨਗਰ ਨਹੀਂ ਉਹ ਉਜਾੜ ਹੈ ਮੈਂ ਉਦੋਂ ਸੋਚ ਰਿਆ ਸਾਂ ਆਹ ਸ਼ਰੀਰ ਹੈ ਸਾਚੇ ਵਿੱਚ ਜਿਸ ਸ਼ਰੀਰ ਵਿੱਚ ਨਾਮ ਹੈ ਉਹ ਚੰਹ ਹੱਡ ਮਾਸ ਜੋ ਦੀ ਬੰਤਰ ਹੈ ਗੁਰੂ ਗ੍ਰੰਥ ਸਾਹਿਬ ਦਾ ਬਚਨ ਹੈ ਉਹ ਸ਼ਰੀਰ ਸੱਚ ਮੁੱਚ ਭਗਵਾਨ ਦਾ ਸ਼ਰੀਰ ਹੈ ਤੇ ਜਿਸ ਸ਼ਰੀਰ ਵਿੱਚ ਹਰ ਪਦਾਰਥ ਨੂੰ ਚੱਖਿਆ ਗਿਆ ਕੀਮਤੀ ਬਸਤਰ ਪਾਏ ਗਏ ਜੇ ਉਸ ਵਿੱਚ ਬੰਦਗੀ ਨਹੀਂ ਉਹ ਭਗਵਾਨ ਛੱਡੋ ਇਨਸਾਨ ਛੱਡੋ ਉਹ حیਵਾਨ ਦਾ ਸ਼ਰੀਰ ਹੈ حیਵਾਨ ਦਾ ਅਰਥ ਪਸ਼ੂ ਜਦੋਂ ਅਸੀਂ ਇਹ ਪੜ ਰਹੇ ਹਸਨ ਭਾਈ ਸਾਹਿਬ ਦੇ ਬੜੇ ਡੂੰਘੇ ਅਰਥ ਹੈ ਮਹਾਰਾਜ ਜੀ ਦਾ ਇੱਕ ਬਚਨ ਹੁੰਦਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜੇ ਘਟ ਸਿਮਰਨ ਰਾਮ ਕੋ ਸੋਨਰ ਮੁਕਤਾ ਜਾਨ ਜਿਸ ਘਟ ਵਿੱਚ ਜਿਥੈ ਨਾਮ ਜਪਿਆ ਪਰ ਪਿਆਰੇ ਇਹਦਾ ਅਰਥ ਕੇਵਲ ਧਰਤੀ ਨਹੀਂ ਕਰਨਾ ਇਹਦਾ ਤਾਂ ਅਰਥ ਬਹੁਤ ਵਿਸ਼ਾਲ ਹੈ ਜਿਸ ਸਰੀਰ ਧਰਤੀ ਵਿੱਚ ਵੀ ਜੀ ਮਹਾਰਾਜ ਕਹਿ ਰਹੇ ਨੇ ਕਿ ਜੇ ਘਟ ਸਿਮਰਨ ਰਾਮ ਕੋ ਜਿਸ ਘਟ ਵਿੱਚ ਜਿਸ ਸਰੀਰ ਵਿੱਚ ਸਾਰੀਆਂ ਥਾਵਾਂ ਤੇ ਰੰਮੇ ਕੋਈ ਵੈਗੁਰੂ ਜੀ ਦਾ ਸਿਮਰਨ ਹੈ ਸੋਨਰ ਮੁਕਤਾ ਜਾਨ ਉਹ ਇਨਸਾਨ ਜੀਵਨ ਸੇ ਮੁਕਤ ਹੈ ਤੇ ਨਰ ਹਰ ਅੰਤਰ ਨਹੀ ਨਾਨਕ ਸਾਚੀ ਮਾਨ ਕਹਿੰਦੇ ਮੇਰੀ ਗੱਲ ਸਚਮਨ ਉਸ ਤਨ ਵਿੱਚ ਤੇ ਖਰੀ ਵਿੱਚ ਕੋਈ ਅੰਤਰ ਨਹੀਂ ਹੁਣ ਦੇਖੋ ਇੱਕ ਤਾਂ ਤਨ ਹੋ ਗਿਆ ਇੱਕ ਸ਼ਲੋਕ ਮੈਂ ਹੋਰ ਕਹਿ ਕੇ ਆਪਣੇ ਵਿਸ਼ਨ ਵਾਗੇ ਤੋੜਨਾ ਜੋ ਦੋ ਦਿਨ ਬੇਨਤੀ ਕਰਨੀ ਇਹਨਾਂ ਸ਼ਲੋਕਾਂ ਚ ਕੋਰ ਬਚਨ ਹੁੰਦਾ ਉਂਜ ਵਾਸਤੇ ਮੈਂ ਬੇਨਤੀ ਕਰਨਾ ਹੁੰਦਾ ਕਿ ਜੇ ਪੂਰੇ ਗੁਰੂ ਗ੍ਰੰਥ ਸਾਹਿਬ ਦਾ ਨਿਚੋੜ ਅਖੀਰ ਤੇ ਕਿਸੇ ਪੜਨਾ ਤੇ ਗੁਰੂ ਤੇਗ ਬਹਾਦਰ ਸਾਹਿਬ ਦੇ 57 ਸ਼ਲੋਕ ਜ਼ਰੂਰ ਪੜੋ ਹਰ ਪਖ ਮਹਾਰਾਜ ਨੂੰ ਇਹ ਚ ਰੱਖ ਦਿੱਤਾ ਹੁਣ ਇਹ ਕੋ ਸਰੀਰ ਜਿਹਦੇ ਵਿੱਚ ਖਰੀ ਵਿੱਚ ਤੇ ਸਰੀਰ ਚ ਕੋਈ ਫਰਕ ਨਹੀਂ ਇੱਕ ਹੋਰ ਸ਼ਲੋਕ ਹੈ ਮਹਾਰਾਜ ਜੀ ਦਾ ਏਕ ਭਗਤ ਭਗਵਾਨ ਜੇ ਪ੍ਰਾਨੀ ਕਾ ਨਾਹੇ ਮਨ ਹੁਣ ਉੱਤੇ ਸੀ ਜੇ ਘਟ ਸਿਮਰਨ RAM ਕੋ ਸੋਨਰ ਮੁਕਤਾ ਧਾਨ ਸਰੀਰ ਤਾ ਵੀਖ ਹੈ ਮਹਾਰਾਜ ਕਹਿੰਦੇ ਏਕ ਭਗਤ ਭਗਤ ਦੇ ਤੱਤੇ ਨੂੰ ਸਿਹਾਰੀ ਹੈ ਭਗਤੀ ਜਿਸ ਸਰੀਰ ਵਿੱਚ ਇੱਕ ਪਰਮਾਤਮਾ ਦੀ ਭਗਤੀ ਨਖੀ ਮਹਾਰਾਜ ਕਰਨ ਏਕ ਭਗਤ ਭਗਵਾਨ ਜਿਹ ਪ੍ਰਾਨਿਕ ਹੈ ਪ੍ਰਾਨੀ ਦਾ ਅਰਥ ਜਿਹੜਾ ਪ੍ਰਾਣਾਂ ਦੇ ਸਾਰੇ ਚੱਲਦਾ ਹੈ ਜਿਹ ਪ੍ਰਾਨਿਕ ਹੈ ਨਾਹੀਂ ਮਾਨ ਜੈਸੇ ਸੂਕਰ ਸਵਾਨ ਮੈਂ ਤਾਂ ਬੇਨਤੀ ਕੀਤੀ ਜਿਸਮ ਤਾਂ ਵੀ ਹੈ ਜੀ ਸੂਕਰ ਦਾ ਲਬਜ਼ੀ ਅਰਥ ਆਪ ਜਾਣਦੇ ਸੂਰ ਤੇ ਸਵਾਨਦਾਰ ਤੇ ਕੁੱਤਾ ਗੁਰੂ ਤੇਗ ਬਹਾਦਰ ਸਾਹਿਬ ਕਰਨ ਜਿਸ ਘਟ ਵਿੱਚ ਸਿਮਰਨ ਹੈ ਤੇ ਨਰ ਹਰ ਅੰਤਰ ਨਹੀਂ ਤੇ ਜੇ ਸਿਮਰਨ ਨਹੀਂ ਜੈਸੇ ਸੂਕਰ ਸਵਾਨ ਨਾਨਕ ਮਾਨੋ ਤਾਹੇ ਤਨ ਉਸ ਤਨ ਨੂੰ ਇਸ ਤਰ੍ਹਾਂ ਜਾਣੋ ਜਿਵੇਂ ਕੋਕਰ ਤੇ ਸੂਕਰ ਦਾ ਤਨ ਹੈ ਪਿਆਰਿਓ ਸੱਚ ਏਵੇਂ ਭਾਈ ਗੁਰਦਾਸ ਸਾਹਿਬ ਕੋ ਮਰ ਮੰਨ ਤੇ ਕਰਦੇ ਜੀ ਕਰਾਂ ਜੋ ਭਾਈ ਸਾਹਿਬ ਬੋਲ ਕੇ ਗਏ ਪਰ ਮੈਂ ਗੁਰੂ ਰਾਮਦਾਸ ਜੀ ਦਾ ਬਚਨ ਜੋ ਮੇਰੇ ਮਨ ਚਾਏ ਮੇਰੀ ਇੱਛਾ ਸੀ ਮੈਂ ਇੱਕ ਪੌੜੀ ਦੇ ਅਰਥ ਕਰਕੇ ਜਾਣੇ ਨੂੰ ਦੋ ਦੇ ਮਹਾਰਾਜ ਗੁਰੂ ਗੁਰੂ ਨਾਨਕ ਸਾਹਿਬ ਦੇ ਜਿੱਥੇ ਚਰਨ ਪੈ ਗਏ ਫਿਰ ਇੱਕ ਬੇਨਤੀ ਕਰਾਂਗਾ ਇੱਕ ਚਰਨ ਪੈੰਦੇ ਨੇ ਬਾਹਰ ਉਂਜ ਵੈਸੇ ਸੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਘਰ ਲੈ ਜਾਣੇ ਕਿਨੇ ਚਰਨ ਪਵਾਣੇ ਨੇ ਸਾਡੇ ਪੁਰਾਣੇ ਬਜ਼ੁਰਗ ਕਹਿੰਦੇ ਸਨ ਅਸੀਂ ਗੁਰੂ ਸਾਹਿਬ ਦੇ ਚਰਨੀ ਲੱਗੇ ਜਦੋਂ ਸਹਿਜ ਬਾਣ ਸ਼ੁਰੂ ਕਰਦੇ ਨੇ ਚਰਨੀ ਲੱਗੇ ਇਹ ਲਫ਼ਜ਼ ਇਸ ਤੋਂ ਬਣਿਆ ਜੀ ਤਮ ਸੰਸਾਰ ਚਰਨ ਲਗ ਤਰੀ ਹੈ ਕਿਉਂਕਿ ਗੁਰੂ ਗ੍ਰੰਥ ਸਾਹਿਬਾਰੇ ਵੀ ਨਾ ਥਾਲ ਵਿੱਚ ਤੈਨ ਵਸਤੂ ਪਈ ਉਹ ਕਹਿੰਦੇ ਦੱਸਣ ਅਸੀਂ ਗੁਰੂ ਜੀ ਦੇ ਚਰਨੀ ਲੱਗਣ ਲੱਗੇ ਆ ਚਰਨੀ ਲੱਗਣ ਦਾ ਮਤਲਬ ਸੀ ਆਪਾਂ ਸਹਿਜ ਪਾਠ ਕਰਨ ਲੱਗੇ ਆ ਇੱਕ ਚਰਨੇ ਬਾਹਰ ਅਸੀਂ ਸਾਰੇ ਕਹਿੰਨੇ ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ RAM ਰਾਜੇ ਇੱਕ ਗੁਰਮੁਖੋ ਚਰਨ ਪੈਂਦੇ ਨੇ ਸਿੱਖ ਦੇ ਹਿਰਦੇ 'ਚ ਜਦੋਂ ਸਿੱਖ ਸੁਰਤ ਟਿਕਾ ਕੇ ਅਭਿਆਸ ਕਰਦਾ ਸ਼ਬਦ ਦਾ ਬਾਣੀ ਦਾ ਹਕੀਕਤ ਇਹ ਵੇ ਜਿੱਦੇ ਖਿਰਦੇ ਵਿੱਚ ਸ਼ਬਦ ਚੱਲਣ ਪੈ ਲੱਗ ਪੈ ਉਹਦੇ ਖਿਰਦੇ ਵਿੱਚ ਗੁਰੂ ਸਾਹਿਬ ਦੇ ਚਰਨ ਟਿਕ ਜਾਂਦੇ ਹੈ ਮਹਾਰਾਜ ਜੀ ਨੇ ਇੱਕ ਬਚਨ ਕਿਹਾ ਸੁਣਿਓ ਫਿਰ ਇੱਕ ਪਾਸੇ ਕਹਿ ਰਹੇ ਨੇ ਸੋ ਥਾਨ ਸੁਹਾਵਾ ਆਰਾਮ ਰਾਜੇ ਇਕ ਬਾਰ ਮੁਖੀ ਥਾਂ ਖੈ ਉੱਥੇ ਤਾਂ ਸਾਰੇ ਚਰਨ ਪਵਾ ਲੈਨੇ ਆ ਤੇ ਬਾਬਾ ਜੀ ਇੱਕ ਬਚਨ ਹੋਰ ਕਰਦੇ ਆ ਕਹਿੰਦੇ ਆ ਧੰਨ ਧੰਨ ਸੁਹਾਵਾ ਸੋ ਸਰੀਰ ਥਾਨ ਹੈ ਮੇਰੀ ਅਰਜ ਹੈ ਸਰੀਰ ਥਾਨ ਹੈ ਧਨ ਧਨ ਸੁਹਾਵਾ ਸੋ ਸਰੀਰ ਥਾਨ ਹੈ ਜਿੱਥੇ ਮੇਰਾ ਸਤਿਗੁਰ ਧਰੈ ਵਿਖਾ ਜਿੱਥੇ ਮੇਰਾ ਸਤਿਗੁਰੂ ਆਪਣੇ ਕਦਮ ਆਪਣੇ ਚਰਨ ਟਿਕਾਦਾ ਉਹ ਵੀ ਥਾਂ ਪਵਿੱਤਰ ਹੋ ਜਾਂਦਾ ਫਿਰ ਮੈਂ ਹੋਰ ਅੱਗੇ ਕਰਾਂ ਬਾਹਰ ਚਰਨ ਪੈ ਜਾਣ ਅਸੀਂ ਇਸ ਥਾਨ ਤੇ ਨਿਸ਼ਾਨ ਸਾਬ ਲਾ ਕੇ ਨੇ ਇੱਥੇ ਗੁਰੂ ਨਾਨਕ ਸਾਹਿਬ ਦੇ ਚਰਨ ਪੈ ਗੁਰਦੁਆਰਾ ਹੈ ਇੱਕ ਗੁਰਦੁਆਰੇ ਬਣਦੇ ਨੇ ਜਿੱਥੇ ਮਿੱਟੀ ਤੇ ਗੁਰੂ ਦੇ ਚਰਨ ਵਹਿਣ ਜਿਸ ਸਿੱਖ ਦੀ ਕਿਰ ਦੇ ਵਿੱਚ ਸ਼ਬਦ ਵਜਦਾ ਉਹਦਾ ਸ਼ਰੀਰ ਹੀ ਗੁਰਦੁਆਰਾ ਬਣ ਜਾਂਦਾ ਹੈ ਇਸੇ ਨੂੰ ਬਾਬਾ ਜੀ ਨੇ ਭਾਈ ਸਾਹਿਬ ਨੇ ਕਿਹਾ ਕਿ ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਵਾ